ਠੀਕ ਹੈ ਸਰ, ਠੀਕ ਹੈ। ਲੱਤ ਤਾਂ ਉਸ ਦਿਨ ਮਾਰ ਦਾ ਭਾਜੀ ਨੇ ਕਰਨਾ ਨਹੀਂ ਜੇ ਲੱਤ ਮਾਰ ਦੋ।
ਅੱਜ ਮਨੁੱਖ ਵੱਲੋਂ ਜੰਗਲਾਂ ਨੂੰ ਕੱਟ ਕੇ ਰਿਹਾਇਸ਼ ਆਦਿ ਲਈ ਜੰਗਲਾਂ ਦੀ ਵਰਤੋਂ ਧੜਾ ਧੜ ਕੀਤੀ ਜਾ ਰਹੀ ਹੈ, ਜਿਸ ਕਾਰਨ ਜੰਗਲੀ ਜਾਨਵਰਾਂ ਦੇ ਰਹਿਣ ਦੇ ਲਈ ਜੰਗਲ ਕੱਟਦੇ ਜਾ ਰਹੇ ਹੈ। ਇਸ ਦੇ ਚੱਲਦੇ ਜੰਗਲੀ ਜਾਨਵਰ ਹੁਣ ਰਿਹਾਇਸ਼ੀ ਇਲਾਕਿਆਂ ਦੇ ਵੱਲ ਨੂੰ ਆ ਰਹੇ ਹਨ, ਜਿਸ ਦੇ ਕਾਰਨ ਜਿੱਥੇ ਉਹ ਲੋਕਾਂ ਉੱਤੇ ਕਈ ਵਾਰ ਹਮਲੇ ਕਰਦੇ ਹਨ, ਉੱਥੇ ਹੀ ਸੜਕੀ ਆਵਾਜਾਈ ਦੇ ਵਿੱਚ ਵਿਘਨ ਵੀ ਪਾਉਂਦੇ ਹਨ। ਤਾਜ਼ਾ ਮਾਮਲਾ ਨੰਗਲ ਦੇ ਕਰੀਬੀ ਪਿੰਡ ਦਾ ਹੈ, ਜਿੱਥੇ ਇੱਕ ਸਾਂਭਰ ਜੰਗਲ ਤੋਂ ਭਟਕ ਕੇ ਆ ਕੇ ਅਵਾਰਾ ਕੁੱਤਿਆਂ ਤੋਂ ਆਪਣੀ ਜਾਨ ਬਚਾਉਂਦਾ ਹੋਇਆ ਨਹਿਰ ਦੀ ਰੇਲਿੰਗ ਨਾਲ ਜਾ ਟਕਰਾਇਆ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ। ਕੀ ਹੈ ਪੂਰਾ ਮਾਮਲਾ, ਦੇਖੋ ਵਿਸ਼ੇਸ਼ ਰਿਪੋਰਟ ਵਿੱਚ।
ये देखो, शिकारी लोग उठा के ले जाते हुए।
ਡੈਡ ਹੋ ਗਿਆ।
ये देखो, शिकारी लोग उठा के ले जाते हुए।
ਡੈਡ ਹੋ ਗਿਆ।
ਮਰਿਆ ਜੀ, ਕਿਵੇਂ ਮੈਸੇਜ ਲੱਗਿਆ?
ਸਰ, ਪਿੰਡ ਦਬਕੇੜਾ ਦੇ ਵਿੱਚ ਸਾਡੇ ਰੇਂਜ ਅਫੀਸਰ ਨੂੰ ਕਿਸੇ ਤੋਂ ਫੋਨ ਗਿਆ ਸੀਗਾ ਵੀ ਉੱਥੇ ਇੱਕ ਸਾਂਭਰ ਨਾ ਜੀ, ਤੇ ਜਿਹਦੇ ਪਿੱਛੇ ਕੁੱਤੇ ਲੱਗੇ ਹੋਣੇ ਜੀ ਅਵਾਰਾ, ਤੇ ਉਹ ਜਾ ਕੇ ਬੜੀ ਸਪੀਡ ਦੇ ਨਾਲ ਨਾ ਜੀ ਪੁਲ ਦੀ ਰੇਲਿੰਗ ਦੇ ਨਾਲ ਹਿੱਟ ਕਰ ਗਿਆ ਜੀ, ਤੇ ਔਨ the spot ਇਹ ਡੈੱਡ ਹੋ ਗਿਆ ਜੀ। ਤੇ ਅਸੀਂ ਮੌਕੇ 'ਤੇ ਜਾ ਕੇ ਉਹਨੂੰ ਕਬਜ਼ੇ 'ਚ ਲਿਆ ਜੀ, ਤੇ ਉਹਦੇ ਬਾਅਦ ਜੋ ਵੀ ਇਹਦਾ ਕਾਰਵਾਈ ਹੈ, ਪੋਸਟਮਾਰਟਮ ਵਗੈਰਾ ਕਰਵਾ ਕੇ ਮਹਿਕਮੇ ਦੇ ਰੂਲਾਂ ਦੇ ਹਿਸਾਬ ਨਾਲ ਜੋ ਵੀ ਦਾ ਹੋਊਗਾ ਜੀ, ਉਹ ਕਰਾਂਗੇ ਜੀ।
ਕਿੰਨੇ ਕੁ ਸਾਲ ਉਮਰ ਸੀਗੀ ਜੀ? ਤੁਹਾਨੂੰ ਕੀ ਲੱਗਦਾ ਹੈ, ਮਤਲਬ ਜੰਗਲ ਤੋਂ ਆਪ ਹੀ ਆ ਗਿਆ ਜਾਂ ਕਿਵੇਂ?
ਉਮਰ ਤਾਂ ਫੁੱਲੀ ਮਚੋਰ ਹੈ ਜੀ ਇਹ, ਤੇ ਇਹ ਜੰਗਲ ਤੋਂ ਜਿੱਦਾਂ ਅੱਜ ਕੱਲ੍ਹ ਇਹ ਫੂਡ ਦੀ ਤਲਾਸ਼ ਵਿੱਚ ਥੱਲੇ ਨਿਕਲ ਜਾਂਦੇ, ਜਿਹਦੇ ਅਵਾਰਾ ਕੁੱਤੇ ਮਗਰ ਲੱਗ ਜਾਂਦੇ ਜੀ, ਤੇ ਉਹ ਮਗਰ ਲੱਗ ਗਏ ਜੀ, ਤੇ ਸਪੀਡ ਦੇ ਵਿੱਚ ਸੀਗਾ ਜੀ, ਰੇਲਿੰਗ ਦੇ ਨਾਲ ਟਕਰਾਉਣ ਦੇ ਨਾਲ ਇਹ ਜਿਹੜਾ ਡੈੱਡ ਹੋ ਗਿਆ ਜੀ।
ਹੁਣ ਪੋਸਟਮਾਰਟਮ ਕਰਨ ਤੋਂ ਬਾਅਦ ਕੀ ਕੀਤਾ ਜਾਏਗਾ ਜੀ?
ਫਿਰ ਇਹਦਾ ਦਾਹ ਸੰਸਕਾਰ ਹੁੰਦਾ ਸਰ, ਇਹ ਸ਼ਡਿਊਲ 1 ਦਾ ਐਨੀਮਲ ਹੈ ਜੀ, ਤੇ ਹੁਣ ਇਹਦਾ ਦਾਹ ਸੰਸਕਾਰ ਹੁੰਦਾ ਸਰ।